ਜਦੋਂ ਸਿੰਘ ਨੇ ਘੇਰ ਲਿਆ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਤੇ ਜਵਾਬ ਦੇਣਾ ਉਹਨੂੰ ਔਖਾ ਹੋ ਗਿਆ ਤੇ ਭਰੇ ਬਾਜ਼ਾਰ ਦੇ ਵਿੱਚ ਅੱਗੇ ਲੱਗ ਕੇ ਭੱਜਣ ਲੱਗ ਪਿਆ। ਇਹ ਮੁਲਾਜ਼ਮ ਕਹਿੰਦਾ ਕਿ ਮੇਰੀ ਲੱਤ ਦੇ ਵਿੱਚ ਰੌਡ ਪਈ ਹੈ, ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ। ਇਸ ਕਰਕੇ ਇੱਕ ਜੋ ਨੌਜਵਾਨ ਨੂੰ ਮੋਟਰਸਾਈਕਲ ਦੇ ਉੱਪਰ ਜਾਂਦੇ ਨੂੰ ਇਹਨੇ ਉਹਦੇ ਮੂੰਹ ਤੇ ਡੰਡਾ ਮਾਰਿਆ ਜੀ, ਉਹ ਰੁਕਦਾ ਨਹੀਂ ਸੀ, ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ ਤੇ ਆਹ ਵੇਖੋ ਹੁਣ ਭੱਜਾ ਜਾਂਦਾ ਇਹੋ ਮੁਲਾਜ਼ਮ ਅੱਗੇ। ਇਹ ਕਹਿੰਦਾ ਜੀ ਮੇਰੀ ਲੱਤ ਵਿੱਚ ਰੌਡ ਪਈ ਸੀ, ਇਸ ਕਰਕੇ ਮੈਂ ਉਹਦੇ ਨੌਜਵਾਨ ਦੇ ਡੰਡਾ ਮਾਰਿਆ। ਉਹ ਚੱਲਦੇ ਮੋਟਰਸਾਈਕਲ ਤੇ ਉਹਦੀ ਮਾਤਾ ਬੈਠੀ ਸੀ ਪਿੱਛੇ ਤੇ ਉਹਦੇ ਮੂੰਹ ਦੇ ਉੱਪਰ ਡੰਡਾ ਮਾਰਿਆ ਤੇ ਖੂਨ ਜਿਹੜਾ ਸੀ ਉਹ ਉਸੇ ਵਕਤ ਉਹਦੇ ਮੂੰਹ ਚੋਂ ਵਹਿ ਤੁਰਿਆ। ਇਸ ਸਿੰਘ ਦੇ ਪੁੱਛਣ ਤੇ ਇਹਨੂੰ ਜਵਾਬ ਨਹੀਂ ਆਇਆ ਤੇ ਭੱਜਣ ਲੱਗ ਪਿਆ ਤੇ ਆਪਣੀ ਵਰਦੀ ਪਰੇ ਜਾ ਕੇ ਪਾੜ ਲੈਂਦਾ ਹੈ ਤੇ ਇਹ ਕੇਸ ਬਣਾਉਣਾ ਚਾਹੁੰਦਾ ਇਸ ਸਿੰਘ ਦੇ ਉੱਤੇ। ਘਟਨਾ ਅੰਬਾਲੇ ਦੀ ਹੈ ਵੀਰੋ, ਜਿੱਥੇ ਸਿੰਘ ਨੇ ਇੰਨਾ ਹੀ ਪੁੱਛਿਆ ਕਿ ਉਸ ਨੌਜਵਾਨ ਦੇ ਤੂੰ ਡੰਡਾ ਕਿਉਂ ਮਾਰਿਆ? ਉਹਦੀ ਮਾਤਾ ਸੀ ਪਿੱਛੇ, ਜੇ ਟ੍ਰੈਫਿਕ ਦੇ ਵਿੱਚ ਮੋਟਰਸਾਈਕਲ ਇੱਧਰ ਉੱਧਰ ਜਾ ਕੇ ਵੱਜ ਜਾਂਦਾ ਤੇ ਫਿਰ? ਹੁਣ ਸਾਰੇ ਮੁਲਾਜ਼ਮਾਂ ਨੂੰ ਪਤਾ ਹੈ ਕਿ ਇਹਦਾ ਕਸੂਰ, ਇਹਦਾ ਦੋਸ਼ ਹੈ। ਉੱਤੋਂ ਕਹਿੰਦਾ ਜੀ ਇਸ ਸਿੰਘ ਨੇ ਨਸ਼ਾ ਖਾਧਾ ਹੈ। ਨਸ਼ਾ ਖਾਣ ਵਾਲਾ ਬੰਦਾ ਦੂਜੇ ਦੇ ਹੱਕ 'ਚ ਨਹੀਂ ਲੜਦਾ ਹੁੰਦਾ, ਨਾ ਉਹਨੂੰ ਚੰਗੇ ਮਾੜੇ ਦਾ ਪਤਾ ਹੁੰਦਾ ਹੈ। ਸੋ ਵੀਰੋ, ਜ਼ਰੂਰ ਇਸ ਨੌਜਵਾਨ ਨੂੰ ਵੀ ਇਨਸਾਫ ਮਿਲੇ ਜਿਹਦੇ ਡੰਡਾ ਮਾਰਿਆ, ਤੇ ਇਸ ਸਿੰਘ ਨੂੰ ਵੀ ਨਾ ਕੋਈ ਗੱਲਬਾਤ ਹੋਵੇ ਤੇ ਇਹਦਾ ਜਿਹੜਾ ਦੋਸ਼ ਹੈ ਉਹ ਇਹ ਕਬੂਲੇ ਜਿਹੜਾ ਮੁਲਾਜ਼ਮ ਹੈ। ਘਟਨਾ ਅੰਬਾਲੇ ਦੀ ਹੈ। ਬਾਜ਼ਾਰ ਦੇ ਵਿੱਚ ਜਿਹੜਾ ਵੇਖੋ ਨੌਜਵਾਨ ਦੇ ਮਾਰਿਆ। ਇਹ ਨੌਜਵਾਨ ਦੱਸੇਗਾ ਕਿ ਮੇਰੀ ਮਾਤਾ ਜਿਹੜੀ ਮੇਰੀ ਮਾਂ ਪਿੱਛੇ ਬੈਠੀ ਹੈ, ਕਿਉਂਕਿ ਜਿਹੜੀ ਇਸ ਨੌਜਵਾਨ ਦੇ ਕੰਨ ਦੇ ਵਿੱਚ ਹੈੱਡਫੋਨ ਲੱਗਾ ਹੈ, ਉਹ ਤੇ ਵੈਸੇ ਵੀ ਲਾ ਛੱਡਦੇ, ਜ਼ਰੂਰੀ ਨਹੀਂ ਕਿ ਗੱਲ ਕਰ ਰਿਹਾ ਕੋਈ। ਇਹਨੇ ਹੱਥ ਦਿੱਤਾ ਕਿ ਨਹੀਂ ਦਿੱਤਾ, ਪਰ ਡੰਡਾ ਜ਼ਰੂਰ ਮਾਰਿਆ ਤੇ ਉਹ ਸਿੰਘ ਪੁੱਛ ਰਿਹਾ ਉਹਨੂੰ ਕਿ ਡੰਡਾ ਚੱਲਦੇ ਮੋਟਰਸਾਈਕਲ ਤੇ ਤੂੰ ਕਿਉਂ ਮਾਰਿਆ? ਸੋ ਵੀਰੋ, ਜ਼ਰੂਰ ਇਸ ਗੱਲ ਦਾ ਜਿਹੜਾ ਇਨਸਾਫ ਮਿਲਣਾ ਚਾਹੀਦਾ। ਅੱਗੇ ਨੌਜਵਾਨ ਤੋਂ ਸੁਣੋ ਜੀ।
आया।
उधर से आ रहे थे जी, इसने एकदम रोका मेरे को। बाइक थोड़ी, मतलब मैं पीछे ट्रैफिक आ रहा था तो मैं बाइक रोकने लगा, एकदम इसने डंडा मारा मेरे यहाँ पे।
तो फिर आप गिर गए बाइक से?
बाइक से गिरे नहीं। हाँ। मैं रोकने लगा, एकदम उसने डंडा मारा। एकदम तो रुकने से रही बाइक, पीछे लेडीज बैठी हुई, आपको पता ही है। मैं बाइक रोकने लगा, इसने डंडा मारा मेरे, एकदम मेरे को दिखना बंद हो गया। फिर इसने वहां जाके बाइक की चाबी निकाल ली, ऊपर से उल्टा सीधा बोलने लग रहा।
कहाँ जा रहे थे आप? कहाँ से कहाँ जा रहे थे?
मम्मी जॉब करते।
भाई, एक मिनट, आपसे क्या नाम है आपका?
राहुल जी।
डंडा क्यों मारा आपने?
डंडा, मेरी टांग में राड पड़ रही थी, मैंने इनको रोकने के लिए कहा, इन्होंने रोकी नहीं, मेरे ऊपर मोटरसाइकिल चढ़ाई। यहीं की बात थी जमी एकदम सामने की, सारी पब्लिक देख रही थी जी। ये सरदार जी हैं, इनका हमने पता नहीं है क्या क्या नहीं, उन्होंने वर्दी पाड़ी जी मेरी, उन्होंने मोटरसाइकिल मेरे ऊपर चढ़ाई, मेरी टांग में पहली फ्रैक्चर है जी, तो करके मैंने डंडा मारना पड़ा मजबूरी में। हेलमेट उनके सिर पर नहीं था जी, कान में उनके लीड लग रही थी जी। हाँ जी, ये बात हुई। और इसके बाद हाँ।
ਲੀਡ लगी थी ना?
हाँ, ये बात हुई जी। तो करका इन्होंने बाइक मेरे ऊपर चढ़ाई जी। हाँ जी।
तो अभी ये हाथापाई?
हाथापाई सरदार जी हैं, इन्होंने पता नहीं क्या नशा कर रखा, क्या नहीं, हमको इस बारे में कुछ नहीं पता। इन्होंने मेरी वर्दी फाड़ी जी, ये रही यहाँ पे।
ये कह रहे वर्दी आपने खुद फाड़ी?
ना, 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 यहाँ पे और भी कैमरे चल रहे थे, सारा कुछ चल रहा था यहाँ। किसी मर्जी का वीडियो क्लिप निकलवा सकते हो आप। इन्होंने वर्दी फाड़ी, मेरा झपट्टा मारा मेरे साथ। हाँ जी।